ਕਿਸਾਨ ਵਿੰਗ ਦੇ ਪ੍ਰਧਾਨ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕੀਤਾ ਗਿਆ। ਖੂਨ ਦੇ ਨਾਲ ਲੱਥਪੱਥ ਹੋਈ ਲਾਸ਼ ਆ ਜਿਹੜੀ ਉਹ ਸੜਕ ਕਿਨਾਰੇ ਮਿਲੀ ਆ। ਤਾਂ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਹ ਖਬਰ ਪਤਾ ਲੱਗਦੀ ਆ ਤਾਂ ਇਸ ਮ੍ਰਿਤਕ ਦਾ ਬੇਟਾ ਆਪਣੇ ਪਿਤਾ ਨੂੰ ਲੈ ਕੇ ਹਸਪਤਾਲ ਦੇ ਵਿੱਚ ਪਹੁੰਚਦਾ। ਤਾਂ ਜਿਵੇਂ ਹੀ ਉਹ ਹਸਪਤਾਲ ਦੇ ਵਿੱਚ ਪਹੁੰਚੇ ਤਾਂ ਡਾਕਟਰਾਂ ਦੇ ਵੱਲੋਂ ਮ੍ਰਿਤਕ ਨੂੰ ਮ੍ਰਿਤਕ ਘੋਸ਼ਿਤ ਆ ਜਿਹੜਾ ਉਹ ਕਰ ਦਿੱਤਾ ਜਾਂਦਾ। ਤਾਂ ਤਰਲੋਚਨ ਸਿੰਘ ਇਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ, ਜਿਸ ਦੀ ਲਾਸ਼ ਸੜਕ ਕਿਨਾਰੇ ਖੂਨ ਦੇ ਨਾਲ ਲੱਥਪੱਥ ਹੋਈ ਮਿਲੀ ਆ। ਤਾਂ ਖੇਤ ਤੋਂ ਵਾਪਸ ਆਪਣੇ ਘਰ ਪਰਤ ਰਿਹਾ ਹੁੰਦਾ ਤਾਂ ਉਸ ਸਮੇਂ ਗੋਲੀ ਮਾਰ ਕੇ ਇਸ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਜਾਂਦਾ। ਤਾਂ ਖੰਨਾ ਤੋਂ ਨਿਕਲ ਕੇ ਇਹ ਮਾਮਲਾ ਜਿਹੜਾ ਉਹ ਸਾਹਮਣੇ ਆ ਰਿਹਾ, ਜਿੱਥੇ ਕਿਸਾਨ ਵਿੰਗ ਦੇ ਪ੍ਰਧਾਨ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕੀਤਾ ਗਿਆ। ਖੂਨ ਦੇ ਨਾਲ ਲੱਥਪੱਥ ਹੋਈ ਲਾਸ਼ ਆ ਜਿਹੜੀ ਉਹ ਸੜਕ ਕਿਨਾਰੇ ਮਿਲੀ ਆ। ਤਾਂ ਪਰਿਵਾਰਕ ਮੈਂਬਰਾਂ ਨੂੰ ਕਿਹਾ ਜਾਂਦਾ ਕਿ ਉਹਨਾਂ ਦਾ ਐਕਸੀਡੈਂਟ ਆ ਜਿਹੜਾ ਹੋਇਆ। ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਤੁਰੰਤ ਉਸ ਜਗ੍ਹਾ ਦੇ ਉੱਪਰ ਪਹੁੰਚ ਜਾਂਦੇ ਨੇ ਜਿੱਥੇ ਇਸ ਮ੍ਰਿਤਕ ਦੀ ਲਾਸ਼ ਆ ਜਿਹੜੀ ਉਹ ਪਈ ਹੁੰਦੀ ਆ। ਤਾਂ ਜਦੋਂ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਘੋਸ਼ਿਤ ਆ ਜਿਹੜਾ ਉਹ ਕਰ ਦਿੱਤਾ ਜਾਂਦਾ। ਤਾਂ ਉੱਥੇ ਹੀ ਮ੍ਰਿਤਕ ਦੇ ਬੇਟੇ ਦਾ ਕਹਿਣਾ ਹੈ ਕਿ ਇਸ ਦੇ ਗੋਲੀ ਆ ਜਿਹੜੀ ਉਹ ਵੱਜੀ ਹੋਈ ਸੀ। ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਜਿਹੜਾ ਉਹ ਦੱਸਿਆ ਜਾ ਰਿਹਾ ਸੀ। ਤਰਲੋਚਨ ਸਿੰਘ ਜਿਹੜਾ ਕਿ ਆਪਣੇ ਖੇਤ ਤੋਂ ਵਾਪਸ ਘਰ ਜਾ ਰਿਹਾ ਹੁੰਦਾ ਤਾਂ ਸੜਕ ਦੇ ਉੱਪਰ ਕਿਸੇ ਦੇ ਵੱਲੋਂ ਇਸ ਦੇ ਗੋਲੀ ਮਾਰ ਕੇ ਇਸ ਨੂੰ ਮੌਤ ਦੀ ਘਾਟ ਆ ਜਿਹੜੀ ਉਹ ਉਤਾਰ ਦਿੱਤਾ ਜਾਂਦਾ। ਤਾਂ ਖੂਨ ਦੇ ਨਾਲ ਲੱਥਪੱਥ ਹੋਈ ਲਾਸ਼ ਆ ਜਿਹੜੀ ਉਹ ਸੜਕ ਕਿਨਾਰੇ ਤੇ ਮਿਲਦੀ ਆ ਤੇ ਪਰਿਵਾਰਕ ਮੈਂਬਰਾਂ ਨੂੰ ਇਹ ਸੂਚਨਾ ਮਿਲਦੀ ਆ ਕਿ ਤੁਹਾਡੇ ਪਿਤਾ ਦਾ ਐਕਸੀਡੈਂਟ ਹੋਇਆ ਤੇ ਉਹਨਾਂ ਦਾ ਜਿਹੜਾ ਸਰੀਰ ਆ ਉਹ ਸੜਕ ਕਿਨਾਰੇ ਪਿਆ। ਤਾਂ ਜਿਵੇਂ ਹੀ ਪਰਿਵਾਰਕ ਮੈਂਬਰ ਉੱਥੇ ਪਹੁੰਚਦੇ ਨੇ ਤਾਂ ਉਹ ਦੇਖਦੇ ਨੇ ਕਿ ਉਹਨਾਂ ਦੇ ਗੋਲੀ ਆ ਜਿਹੜੀ ਉਹ ਵੱਜੀ ਹੁੰਦੀ ਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਪਰ ਹਸਪਤਾਲ ਤੱਕ ਜਾਂਦੇ ਹੋਏ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਦੱਸਿਆ ਜਾ ਰਿਹਾ ਕਿ ਕਿਸਾਨ ਵਿੰਗ ਦਾ ਪ੍ਰਧਾਨ ਸੀ ਤਰਲੋਚਨ ਸਿੰਘ, ਜਿਸ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਮੌਕੇ ਦੇ ਉੱਪਰ ਪੁਲਿਸ ਦੀ ਟੀਮ ਆ ਜਿਹੜੀ ਉਹ ਵੀ ਪਹੁੰਚ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੂਰੇ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ।
ਸਾਨੂੰ ਤਾਂ ਜੀ ਐਂ ਕਹਿੰਦੇ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਗਿਰੇ ਪਏ ਨੇ ਜੀ। ਫਿਰ ਅਸੀਂ ਜਾ ਕੇ ਦੇਖਿਆ ਜੀ, ਅਸੀਂ ਲਿਆਂਦੇ ਉਰੇ ਤਾਂ ਪਹਿਲਾਂ ਹੀ ਖਤਮ ਸੀਗੇ ਜੀ, ਉਹਨਾਂ ਦੇ ਸਿਰ 'ਚ ਗੋਲੀ ਲੱਗ ਰਹੀ। ਬਾਕੀ ਪੋਸਟਮਾਰਟਮ 'ਚ ਦੇਖੋ ਜੀ ਕੀ ਪਤਾ ਲੱਗਦਾ ਜੀ।
ਤੇ ਲੱਗਦਾ ਕਿਸੇ ਬੰਦੇ ਨਾਲ ਸ਼ੱਕ ਕੋਈ ਹੋਵੇ ਜੀ?
ਨਹੀਂ ਵੀਰੇ,
ਕਿੱਥੇ ਦਾ ਵਾਕਿਆ, ਕਿੱਥੇ ਦਾ ਇਹ?
ਇਹ ਕਲਾਹੇ ਦਾ ਹੀ ਹੈ ਵੀਰੇ।
ਕਿੰਨੇ ਕੋਈ ਜ਼ਖਮ ਵਗੈਰਾ, ਕਿੰਨੇ ਗੋਲੀ ਲੱਗੇ, ਕੋਈ ਲੱਗਿਆ ਪਤਾ ਜੀ?
ਵੀਰੇ ਇੱਕ ਦੋ ਸਿਰ 'ਚ ਨੇ ਜ਼ਖਮ, ਇੱਕ ਢਿੱਡ 'ਚ ਹੈ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਕਹਿ ਕਹਿ ਰਹੇ ਕਿ ਸਰਪੰਚੀ 'ਚ ਵੀ ਇਹ ਪਹਿਲਾਂ ਇਲੈਕਸ਼ਨ ਲੜੇ ਸੀ, ਕੋਈ ਲੱਗਦਾ ਕੋਈ ਰੰਜਿਸ਼ ਹੋ ਸਕਦੀ ਹੈ ਜੀ?
ਦੇਖੋ ਵੀਰੇ, ਹੁਣ ਕਿਸੇ ਦੇ ਮਨ ਦਾ ਕੁਛ ਨਹੀਂ ਕਹਿ ਸਕਦੇ ਜੀ, ਕਿਸੇ ਦੇ ਮਨ 'ਚ ਕੀ ਆ।
ਮੰਗ ਕੀ ਕਰਦੇ ਹੋ ਪੁਲਿਸ ਤੋਂ ਜੀ?
ਦੇਖੋ ਜੀ, ਹੁਣ ਮੰਗ ਤਾਂ ਵੀਰੇ ਇਹੀ ਹੈ ਕਿ ਮੇਰਾ ਬਾਪ ਤਾਂ ਮੁੜਨਾ ਹੈ ਨਹੀਂ ਵੀਰੇ।
ਵੀਰੇ ਕਦੇ ਕਿਸੇ ਦਾ ਮਾੜਾ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ, ਕਦੇ ਵੀ ਕਿਸੇ ਦਾ। ਪਤਾ ਹੀ ਨਹੀਂ ਵੀਰੇ ਕਿਸੇ ਨੇ ਕੀ ਆਪਦੀ ਰੰਜਿਸ਼ ਕੱਢੀ ਆ ਕੀ।
ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਵੈਰੀਫਾਈ ਕਰਕੇ ਕ੍ਰਾਈਮ ਸਪੌਟ ਤੇ ਅਸੀਂ ਜਾ ਰਹੇ ਹਾਂ, ਅੱਧੇ ਘੰਟੇ ਤੱਕ ਤੁਹਾਨੂੰ ਸਾਰੀ ਫਿਗਰ ਇਨਫੋਰਮੇਸ਼ਨ ਦਿੰਦੇ ਹਾਂ ਡਿਟੇਲ।
ਗਨ ਸ਼ਾਟ ਕਿਹਾ ਜਾ ਰਿਹਾ, ਕੋਈ ਹੈ ਲੱਗਾ ਕਲੂ ਹਲੇ ਜੀ ਕੋਈ?
ਅਸੀਂ ਦੇਖੋ ਅ, ਹੁਣੇ ਜਿਹੜੇ ਉਹਨਾਂ ਨੂੰ ਲੈ ਕੇ ਆਏ ਆ ਇੱਥੇ, ਉਹਨਾਂ ਦੀ ਫੈਮਿਲੀ, ਡਾਕਟਰ ਸਾਹਿਬ ਚੈੱਕ ਕਰ ਰਹੇ ਨੇ, ਚੈੱਕ ਕਰਕੇ ਤੁਹਾਨੂੰ ਪੰਦਰਾਂ ਵੀਹ ਮਿੰਟ 'ਚ ਦੱਸਦੇ ਹਾਂ।